ਅੱਜ ਆਪਾਂ ਇੱਕ ਛੋਟੇ ਜਿਹੇ ਪਰ ਬਹੁਤ ਹੀ ਮਤਲਬ ਅਰਥ ਭਰਪੂਰ ਲਿਖਤੀ ਹਿੱਸੇ ਦੀ ਥੋੜੀ ਗਹਿਰਾਈ ਵਿੱਚ ਜਾਵਾਂਗੇ। ਇਹ ਸਤਿਨਾਮ ਦੇ ਜਾਪ ਦੇ ਅਭਿਆਸ ਬਾਰੇ ਹੈ। ਆਪਣਾ ਮਕਸਦ ਬਸ ਇਹ ਹੈ ਕਿ ਇਸ ਛੋਟੀ ਜਿਹੀ ਲਿਖਤ ਦਾ ਮੁੱਖ ਸੁਨੇਹਾ ਕੀ ਹੈ ਤੇ ਇਹ ਸਾਡੇ ਮਨ ਤੇ ਕਿਵੇਂ ਅਸਰ ਪਾਉਂਦਾ ਹੈ, ਇਸ ਨੂੰ ਸਮਝੀਏ।
ਹਾਂਜੀ, ਬਿਲਕੁਲ। ਤੇ ਇਹੋ ਜਿਹੇ ਛੋਟੇ ਪਰ ਗਹਿਰੇ ਅਧਿਆਤਮਿਕ ਹਵਾਲੇ ਹੁੰਦੇ ਨੇ, ਉਹਨਾਂ ਚੋਂ ਅਰਥ ਕੱਢਣਾ ਹਮੇਸ਼ਾ ਐ ਕਹਿ ਲੋ ਦਿਲਚਸਪ ਹੁੰਦਾ ਹੈ, ਖਾਸ ਕਰਕੇ ਜਦੋਂ ਗੱਲ ਸਿੱਧੀ ਸਾਡੀ ਅੰਦਰੂਨੀ ਹਾਲਤ ਨਾਲ ਜੁੜੀ ਹੋਵੇ।
ਬਿਲਕੁਲ। ਤਾਂ ਇਹ ਲਿਖਤ ਸ਼ੁਰੂ ਹੁੰਦੀ ਹੈ ਇੱਕ ਬੇਸਿਕ ਜਿਹੀ ਗੱਲ ਤੋਂ ਕਿ ਸਤਿਨਾਮ ਦਾ ਜਾਪ ਮਨ ਨੂੰ ਸ਼ਾਂਤੀ ਦਿੰਦਾ ਹੈ ਤੇ ਇੱਕ ਤਰ੍ਹਾਂ ਦੀ ਅੰਦਰੂਨੀ ਅਧਿਆਤਮਿਕ ਤਾਕਤ ਦਿੰਦਾ ਹੈ। ਇਹਦੇ ਵਿੱਚ ਇੱਕ ਲਾਈਨ ਖਾਸ ਤੌਰ ਤੇ ਆਉਂਦੀ ਹੈ, ਜਪ ਮਨ ਸਤਿਨਾਮ ਸਦਾ ਸਤਿਨਾਮ। ਮਤਲਬ ਤਾਂ ਸਾਫ਼ ਜਿਹਾ ਹੀ ਲੱਗਦਾ ਹੈ ਕਿ ਹੇ ਮਨ, ਹਮੇਸ਼ਾ ਸੱਚ ਦੇ ਨਾਮ ਦਾ ਯਾਨੀ ਸਤਿਨਾਮ ਦਾ ਸਿਮਰਨ ਕਰ। ਪਰ ਇਹ ਸੱਚ ਦਾ ਨਾਮ ਅਸਲ ਵਿੱਚ ਹੈ ਕੀ, ਇਸ ਤੇ ਥੋੜਾ ਸੋਚਣਾ ਬਣਦਾ ਹੈ।